ਮੰਨ ਦੇ ਅੰਦਰ ਉਹ ਭੈੜੇ ਵਿਚਾਰ ਹੁੰਦੇ ਆ, ਤੇ ਉਵੇਂ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਅੰਦਰ ਵੀ ਭੈੜੇ ਵਿਚਾਰ ਸੀ। ਉਹ ਫੁਰਨੇ ਭੈੜੇ ਸਾਡੇ ਅੰਦਰ ਵੀ ਫੁਰਦੇ ਸੀ। ਸਾਡੇ ਮਨ ਦੇ ਅੰਦਰ ਕ੍ਰੋਧ ਸੀ, ਸਾਡੇ ਮਨ ਦੇ ਅੰਦਰ ਵੀ ਈਗੋ ਸੀ, ਸਾਡੇ ਮਨ ਦੇ ਅੰਦਰ ਵੀ ਹੰਕਾਰ ਸੀ। ਉਹ ਪੰਜ ਤੱਤਾਂ ਨੇ, ਉਹ ਪੰਜ ਵਿਕਾਰਾਂ ਨੇ ਸਾਨੂੰ ਵੀ ਘੇਰਾ ਪਾਇਆ ਹੋਇਆ ਸੀ। ਤੇ ਜੇ ਅੱਜ ਸਾਰਿਆਂ ਤੇ ਕਾਬੂ ਨਹੀਂ ਪਾ ਸਕੇ ਨਾ, ਤੇ ਬਹੁਤ ਹੱਦ ਤੱਕ ਉਹਨਾਂ ਪੰਜਾਂ ਵਿਕਾਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਜੁਗਤੀ ਕਿਹਨੇ ਦੱਸੀ? ਉਹ ਸਾਡੇ ਗੁਰੂ ਪਿਤਾ ਬਾਲ ਜੋਗੀ ਬਾਬਾ ਪ੍ਰਗਟਨਾਥ ਮਹਾਰਾਜ। ਸਾਡੇ ਗੁਰੂ ਪਿਤਾ, ਉਹ ਸੰਤ, ਉਹ ਮਹਾਂਪੁਰਸ਼, ਉਹ ਰੱਬੀ ਜੋਤ, ਉਹ ਸਤਿਗੁਰ ਨੇ ਸਾਨੂੰ ਜੁਗਤੀ ਦਿੱਤੀ, ਉਹ ਸਤਿਗੁਰ ਨੇ ਸਾਨੂੰ ਸ਼ਬਦ ਦਿੱਤਾ। ਤੇ ਉਹ ਸ਼ਬਦ ਨੂੰ ਸਮਝ ਕੇ, ਪੜ੍ਹ ਕੇ ਤੇ ਪਰਮਾਤਮਾ ਦੀ ਐਸੀ ਕਿਰਪਾ ਹੋਈ, ਉਹ ਐਸੀ ਕਿਰਪਾ ਹੋਈ ਸਤਿਗੁਰ ਦੀ, ਉਹ ਐਸੀ ਕਿਰਪਾ ਹੋਈ ਆ ਸਤਿਗੁਰ ਦੀ, ਮਾਲਕ ਦੀ ਐਸੀ ਕਿਰਪਾ ਹੋਈ ਆ ਕਿ ਇਸ ਜੀਵਨ ਦੇ ਵਿੱਚ ਜਿੰਨੇ ਪਰਿਵਰਤਨ ਹੋਏ ਆ, ਤੇ ਪੂਰੇ ਇਹਨਾਂ 40 ਸਾਲਾਂ ਦੇ ਵਿੱਚ ਇੰਨੇ ਪਰਿਵਰਤਨ ਨਹੀਂ ਗੁਰੂ ਪਿਆਰੀ ਸਾਧ ਸੰਗਤ ਜੀ ਦੇਖੇ। ਇੰਨੇ ਪਰਿਵਰਤਨ ਪਿਛਲੇ 35 ਸਾਲਾਂ 'ਚ ਮੈਂ ਆਪਣੇ ਪਰਿਵਾਰ 'ਚ, ਆਪਣੇ ਆਪ 'ਚ ਨਹੀਂ ਦੇਖੇ। ਇਹ ਜਿੰਨੇ ਪਿਛਲੇ ਮੈਂ 1-2 ਸਾਲਾਂ 'ਚ ਦੇਖੇ ਆ। ਔਰ ਮੈਂ ਇਸ ਸਾਲ ਦੇ ਵਿੱਚ ਵਿੱਚ ਜਿੰਨਾ ਆਪਣੇ ਵਿੱਚ ਪਰਿਵਰਤਨ ਦੇਖਿਆ ਵਾ, ਇਹ ਕਿਹਦੀ ਕਿਰਪਾ? ਇਹ ਜੁਗਤੀ ਦੱਸੀ ਆ ਸਾਡੇ ਸਤਿਗੁਰੂ ਜੀ ਬਾਲ ਜੋਗੀ ਬਾਬਾ ਪ੍ਰਗਟਨਾਥ ਮਹਾਰਾਜ ਜੀ ਨੇ। ਤੇ ਉਹਨਾਂ ਕੋਲ ਪਹੁੰਚੋ, ਉਹ ਤੁਹਾਨੂੰ ਜੁਗਤੀ ਦੱਸਣਗੇ, ਉਹ ਤੁਹਾਡੇ ਤੇ ਕਿਰਪਾ ਕਰਨਗੇ ਕਿ ਪਰਮਾਤਮਾ ਨੂੰ ਸਿਮਰਨਾ ਕਿੱਦਾਂ ਵਾ, ਪਰਮਾਤਮਾ ਨੂੰ ਮੰਨਣਾ ਕਿਵੇਂ ਆ। ਤੇ ਇਹ ਜੀਵਨ ਜਿਹੜਾ ਨਾ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੀਵਨ ਵਾਰ-ਵਾਰ ਨਹੀਂ ਮਿਲਦਾ, ਇਹ ਮਨੁੱਖਾ ਜੀਵਨ ਵਾਰ-ਵਾਰ ਨਹੀਂ ਮਿਲਦਾ। ਤੇ ਅੱਜ ਦਾ ਜੀਵ ਭੁੱਲਿਆ ਹੋਇਆ ਵਾ, ਭਟਕਿਆ ਹੋਇਆ ਵਾ। ਇਹ ਪੰਜ ਵਿਕਾਰ ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਇੰਨੇ ਸਾਡੇ ਤੇ ਹੈਵੀ ਆ, ਉਹ ਪਰਮਾਤਮਾ ਦਾ ਭਜਨ ਅੰਦਰ ਆਉਣ ਹੀ ਨਹੀਂ ਦਿੰਦੇਗੇ। ਤੇ ਜੇ ਅਸੀਂ ਸਤਿਗੁਰ ਦਾ ਭਜਨ ਕਰਦੇ ਵੀ ਆ ਨਾ, ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਅਸੀਂ ਸਤਿਗੁਰ ਦਾ ਭਜਨ ਕਰਦੇ ਵੀ ਆ, ਤੇ ਜਿਵੇਂ ਇੱਕ ਘੜਾ ਹੁੰਦਾ ਨਾ, ਘੜਾ, ਤੇ ਘੜੇ ਦੇ ਥੱਲੇ ਆ ਛੇਕ, ਸੱਤ ਛੇਕ ਆ, ਸੱਤ। ਔਰ ਸੱਤ ਛੇਕ ਕਿਹੜੇ ਆ? ਜੇ ਉੱਪਰੋਂ ਉਹਦੇ ਵਿੱਚ ਜਲ ਪਾਉਂਦੇ ਆ, ਉਹਦੇ ਵਿੱਚ ਅੰਮ੍ਰਿਤ ਜਲ ਪਾਉਂਦੇ ਆ, ਤੇ ਥੱਲੇ ਦੀ ਉਹਨਾਂ ਛੇਕਾਂ ਵਿੱਚ ਦੀ ਉਹ ਬਾਹਰ ਤੁਰਿਆ ਜਾਂਦਾ, ਕਿਉਂਕਿ ਉਹ ਘੜੇ ਦੇ ਵਿੱਚ ਛੇਕ ਆ। ਜੇ ਉਹ ਘੜੇ ਦੇ ਵਿੱਚ ਛੇਕ ਨਾ ਹੋਣ, ਉਹ ਕਿਹੜੇ ਛੇਕ ਆ? ਸਮਝਣਾ, ਇਹ ਸਤਿਗੁਰੂ ਜੀ ਜੁਗਤੀ ਦੱਸਣਗੇ। ਇੱਕ ਘੜੇ ਦੇ ਵਿੱਚ ਸੱਤ ਛੇਕ।